ਆ ਲੋ ਜੀ, ਸਾਧਨ ਵੀ ਅੰਦਰ ਖੜੇ ਆ। ਪੱਖਾ ਚੱਲਣ ਡਿਆ ਵਾ, ਹਵਾ ਮਿਲਦੀ ਪਈ ਆ ਸਕੂਟਰ ਮੋਟਰਸਾਈਕਲਾਂ ਨੂੰ। ਜਿੱਥੇ ਨਵੇਂ ਬੱਚੇ ਜੰਮੇ ਆ, ਉੱਥੇ ਹਵਾ ਨਹੀਂ ਮਿਲਦੀ ਬੱਚਿਆਂ ਨੂੰ। ਸਕੂਟਰ ਮੋਟਰਸਾਈਕਲਾਂ ਨੂੰ ਹਵਾ ਮਿਲਦੀ ਪਈ ਆ, ਦੇਖ ਲਓ। ਪੱਖਾ ਚੱਲ ਰਿਹਾ ਉੱਪਰ ਉਹਨਾਂ ਦੇ, ਇੱਕ ਦੀ ਬਜਾਏ ਦੋ ਚੱਲ ਰਹੇ ਪੱਖੇ। ਲਓ ਜੀ, ਤਾਲੇ ਲੱਗੇ ਹੋਏ ਆ ਜੀ, ਅੰਦਰ ਲਾਈਟਾਂ ਚੱਲਦੀਆਂ, ਪੱਖੇ ਚੱਲਦੇ ਪਏ ਆ। ਜਿੱਥੇ ਚੱਲਣੀਆਂ ਚਾਹੀਦੀਆਂ ਉੱਥੇ ਚੱਲਦੇ ਨਹੀਂ। ਆਹ ਦੇਖੋ, ਲਾਈਟਾਂ ਜਗਣ ਡੀਆਂ, ਪੱਖੇ ਜਗਣ ਡੇ। ਆਹ ਲੋ, ਤਾਲੇ ਲੱਗੇ ਜੀ ਗੇਟ ਤੇ। ਹਾਂਜੀ ਬਾਪੂ ਜੀ, ਕੀ ਨਾਂ ਜੀ ਆਪਣਾ?
ਬਾਬਾ ਜੀ, ਸੰਤੋਖ ਸਿੰਘ ਨਾਮ ਮੇਰਾ।
ਕੀ ਮਾਮਲਾ ਕੀ, ਕਿਹੜਾ ਤੁਸੀਂ ਹਸਪੀਟਲ ਆਏ ਹੋਏ ਆ ਤੇ ਕਿੰਨੇ ਟਾਈਮ ਦੀ ਲਾਈਟ ਗਈ? 12 ਵਜੇ ਦੀ।
ਲਾਈਟ ਗਈ ਹੈ 12 ਵਜੇ ਦੀ। ਠੀਕ 12 ਵਜੇ ਲਾਈਟ ਚਲ ਗਈ ਹੈ, ਹਲੇ 5 ਵੱਜਣ ਲੱਗੇ ਆ, ਲਾਈਟ ਦਾ ਕੋਈ ਬੰਦੋਬਸਤ ਨਹੀਂ ਹੋ ਰਿਹਾ। ਲੋਕਾਂ ਦੇ ਨਿੱਕੇ ਬੱਚੇ ਬੜੇ ਪਏ ਗਰਮੀ ਦੇ ਨਾਲ, ਕੀ ਸੋਚਿਆ ਕੀ ਕਰੀਏ, ਜਨਰੇਟਰ ਤੇ ਤੇਲ ਹੈ ਨਹੀਂ, ਉਹ ਤੇਲ ਹੁਣ ਸੰਗਤ ਤੋਂ ਲੋਕਾਂ ਦੇ ਪੈਸੇ ਇਕੱਠੇ ਕਰਕੇ ਤੇਲ ਪਾਵਾਂਗੇ।
ਜਿਹੜਾ ਇੱਥੇ ਦਾ ਸਟਾਫ ਆ, ਤੁਸੀਂ ਉਹਨਾਂ ਨੂੰ ਸ਼ਿਕਾਇਤ ਕੀਤੀ ਕਿ ਲਾਈਟ ਹੈ ਨਹੀਂ ਗੀ?
ਹੁਣ ਦੱਸਿਆ, ਸਟਾਫ ਨੂੰ ਦੱਸਿਆ ਕਿ ਬਾਬੇ ਸਾਡਾ ਕਸੂਰ ਨਹੀਂ, ਪਰ ਫਾਲਟ ਲਾਈਨ ਫਾਲਟ ਪੈ ਗਿਆ ਆ।
ਨਹੀਂ, ਜਨਰੇਟਰ ਤਾਂ ਹੈਗੇ ਹੀ, ਜਨਰੇਟਰ ਤਾਂ ਚਲਾਈ ਸਕਦੇ, ਚਲਾਏ ਕਿਉਂ ਨਹੀਂ?
ਜਨਰੇਟਰ ਹੈਗੇ ਆ, ਇੱਕ ਇੱਧਰ ਖੜਾ, ਇੱਕ ਇੱਧਰ ਖੜਾ ਆ। ਕਹਿੰਦੇ ਕਿਹੜਾ ਤਾਂ ਜਨਰੇਟਰ ਦਿੰਦਾ ਕੋਈ ਨਹੀਂ।
ਤੇ ਦੇਖਿਆ ਗਿਆ ਕਿ ਦੂਜੇ ਪਾਸੇ ਜਿੱਥੇ ਸੀਨੀਅਰ ਅਫਸਰ ਬਹਿੰਦੇ, ਉੱਥੇ ਲਾਈਟ ਹੈਗੀ ਆ। ਤੁਸੀਂ ਪੁੱਛਿਆ ਨਹੀਂ ਇਹਨਾਂ ਨੂੰ ਕਿ ਉੱਧਰ ਲਾਈਟ ਹੈ?
ਹਾਂਜੀ ਹਾਂਜੀ, ਉਹ ਉੱਥੇ ਲਾਈਟ ਹੈਗੀ ਆ, ਜਿੱਥੇ ਪ੍ਰਸ਼ਨ ਹੁੰਦੇ ਬੱਚੇ, ਬੱਚਿਆਂ ਦੇ ਪ੍ਰਸ਼ਨ ਹੁੰਦੇ ਆ, ਉੱਥੇ ਲਾਈਟ, ਇੱਧਰ ਲਾਈਟ ਹੈ ਨਹੀਂ।
ਨਹੀਂ, ਜਿੱਥੇ ਅਫਸਰਾਂ ਦੇ ਕਮਰੇ ਆ ਬਹਿਣ ਵਾਸਤੇ, ਉੱਥੇ ਪੱਖੇ ਉੱਥੇ ਚੱਲਦੇ ਪਏ, ਤਾਲੇ ਲੱਗੇ ਹੋਏ ਆ।
ਉਹ ਪੱਖੇ ਚੱਲਦੇ ਆ।
ਤੁਹਾਡੇ ਵਾਰਡ ਦੀ ਕਿਉਂ ਲਾਈਟ ਗਈ ਸਾਰੀ ਉੱਥੇ?
ਸਾਡੇ ਬੱਚੇ ਕਹਿੰਦੇ ਕਿ ਲਾਈਨ ਫਾਲਟ ਪੈ ਗਿਆ।
ਕੀ ਕਹਿਣਾ ਚਾਹੁੰਦੇ ਪ੍ਰਸ਼ਾਸਨ ਨੂੰ ਤੁਸੀਂ?
ਅੱਜ ਸਰਕਾਰ ਨੇ ਕਹਿਣਾ ਚਾਹੁੰਦੇ, ਦੇਖੋ, ਇਹ ਗਰੀਬਾਂ ਦਾ ਬਣਿਆ ਆ ਵੀ ਤੁਸੀਂ ਸਾਰਾ ਗਰੀਬਾਂ ਦਾ ਕੋਈ ਸੋਚੋ, ਬਣਾਓ, ਚਲਾਓ। ਕੋਈ ਬੰਦੇ ਅਟੈਕ ਹੋ ਸਕਦਾ ਆ, ਉਹ ਮਾਤਾ ਨੂੰ ਅਟੈਕ ਹੋ ਗਿਆ ਉਸਨੂੰ, ਉਹਨੇ ਕਿੱਦਾਂ ਪੱਕਾ ਪੱਕਾ ਚੱਲਦੇ ਹਵਾ ਚੱਲ ਚੱਲ ਕੇ ਉਹਨੂੰ ਹਵਾ ਦਿੰਦੇ ਆ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾਣ ਸੀਨੀਅਰ ਮੈਡੀਕਲ ਅਫਸਰ ਜਿਹੜੇ ਕਿ ਉਹਨਾਂ ਦੇ ਦਫ਼ਤਰ ਦੇ ਬਾਹਰ ਕੋਈ ਬੰਦਾ ਵੀ ਨਹੀਂ ਤੇ ਲੌਕ ਲੱਗਾ, ਦਿਖਾ ਦਿਓ ਜੀ। ਔਰ ਲੌਕ ਲੱਗਾ ਹੋਇਆ ਹੈ ਔਰ ਉਹਦੇ ਬਾਹਰ ਪੱਖਾ ਚੱਲ ਰਿਹਾ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਸਿਵਲ ਪ੍ਰਸ਼ਾਸਨ, ਸਿਵਲ ਹਸਪਤਾਲ ਦਾ ਜਿਹੜਾ ਪ੍ਰਸ਼ਾਸਨ ਹੈ, ਔਰ ਉਹਨਾਂ ਦੇ ਕਮਰਿਆਂ ਦੇ ਬਾਹਰ ਉੱਦਾਂ ਹੀ ਪੱਖੇ ਚੱਲ ਰਹੇ ਨੇ ਤੇ ਜਿਹੜੇ ਕੱਲ੍ਹ ਦੇ ਜੰਮੇ ਹੋਏ ਬੱਚੇ ਨੇ ਉਹ ਬਿਨਾਂ ਲਾਈਟ ਤੋਂ ਇੱਥੇ ਪਰੇਸ਼ਾਨ ਹੋ ਰਹੇ ਨੇ। ਮੈਂ ਇਸ ਗੱਲ ਦੇ ਲਈ ਜਿਹੜੀ ਹੈ ਕਿ ਸਿਵਲ ਸਰਜਨ ਦੇ ਬੱਚੇ ਨੇ ਉਹ ਐਡਮਿਟ ਨੇ। ਆਓ ਇਹਨਾਂ ਨਾਲ ਗੱਲ ਕਰਦੇ ਹਾਂ। ਬੱਚਾ ਦਾਖਲ ਕਰਾਇਆ ਜੀ, ਕੀ ਗੱਲ ਹੋਈ?
ਇਹਨਾਂ ਦੀ ਟੋਇਲਟਾਂ ਲੱਗੀਆਂ ਸੀ, ਹੁਣ ਉਲਟੀਆਂ ਲੱਗੀਆਂ ਹੋਈਆਂ ਸੀ, ਇਹਨਾਂ ਦਾ ਪਾਣੀ ਖਤਮ ਹੋ ਗਿਆ।
ਅੱਛਾ ਜੀ।
ਹਾਂਜੀ।
ਤੇ ਇਹ ਟ੍ਰੀਟਮੈਂਟ ਚੱਲ ਰਿਹਾ ਤੇ ਆਪਣਾ ਬੱਤੀ ਕਦੋਂ ਦੀ ਗਈ ਹੋਈ ਹੈ?
ਸਵੇਰੇ ਦੀ ਗਈ ਹੋਈ ਹੈ।
ਤੇ ਤੁਸੀਂ ਕਿਸੇ ਨੂੰ, ਸਟਾਫ ਨਰਸ ਜਾਂ ਕਿਸੇ ਨੂੰ ਇਹ ਕਿਹਾ ਨਹੀਂ ਵੀ?
ਸਰ, ਕਹੀ ਤਾਂ ਜਾਂਦੇ ਵੀ ਆਉਣ ਲੱਗੀ, ਆਉਣ ਲੱਗੀ, ਇਹ ਨਹੀਂ ਪਤਾ ਵੀ ਕਦ ਆਉਣ ਲੱਗੀ, ਸ਼ਾਮਾਂ ਨੂੰ ਆਉਂਗੀ ਜਾਂ ਸਵੇਰੇ ਆਉਂਗੀ, ਇਹ ਹਾਲੇ ਤੱਕ ਨਹੀਂ ਸਾਨੂੰ ਪਤਾ। ਬਸ ਇਹੀ ਗੱਲ ਕਹੀ ਜਾਂਦੇ ਵੀ ਆ ਜਾਣੀ ਲਾਈਟ, ਜਰਾ ਕੁ ਤੇ ਆ ਜਾਣੀ, ਠੀਕ ਕਰਦੇ ਪਏ, ਠੀਕ ਕਰਦੇ ਪਏ, ਇਹੀ ਬਸ ਗੱਲ ਚੱਲਦੀ ਹੈ, ਪਰ ਬੱਚਿਆਂ ਦਾ ਬਹੁਤ ਔਖਾ।
ਹਾਂ, ਤੁਸੀਂ ਦੇਖ ਰਹੇ ਤੇ ਮੈਡਮ, ਇੱਕ ਅਸੀਂ ਤੁਹਾਡੇ ਹਸਪੀਟਲ ਆਏ ਸੀ ਇੱਥੇ, ਤੇ ਉੱਥੇ ਜਿਹੜੇ ਨਵ ਜੰਮੇ ਬੱਚਿਆਂ ਵਾਲਾ ਵਾਰਡ ਹੈ ਔਰ ਦੂਸਰਾ ਜਨਰਲ ਵਾਰਡ, ਉੱਥੇ 12 ਵਜੇ ਦੀ ਲਾਈਟ ਹੈ ਨਹੀਂ ਜੀ।
ਹਾਂਜੀ ਹਾਂਜੀ, ਬੋਲੋ। 12 ਵਜੇ ਦੀ ਲਾਈਟ ਨਹੀਂ, ਮੈਂ ਤਾਂ ਕੰਪਲੇਂਟ ਲਿਖਾਈ ਹੈ, ਮੈਂ ਪੁੱਛਦੀ ਹਾਂ ਦੁਬਾਰਾ ਤੋਂ SDO ਸਾਹਿਬ ਨੂੰ ਕਾਹਤੋਂ ਨਹੀਂ ਭੇਜੀ।
ਕਿਉਂਕਿ ਤੁਹਾਡੇ ਬਾਕੀ ਜਿਹੜਾ ਤੁਹਾਡੇ ਵਾਲਾ ਸੈਕਸ਼ਨ ਹੈ ਜੀ, ਤੁਹਾਡੇ ਦਫ਼ਤਰ ਦੇ ਬਾਹਰ ਲਾਈਟਾਂ, ਪੱਖੇ ਸਾਰਾ ਕੁਝ ਚੱਲ ਰਿਹਾ ਜੀ।
ਅੱਛਾ ਜੀ, ਠੀਕ ਹੈ।
ਤੇ ਉਸ ਸੈਕਸ਼ਨ 'ਚ 12 ਵਜੇ ਦੀ ਲਾਈਟ ਨਹੀਂ, ਤੇ ਪੇਸ਼ੈਂਟਾਂ ਦਾ ਕਹਿਣਾ, ਅਸੀਂ ਬਾਰ-ਬਾਰ ਕਿਹਾ ਜੀ, ਉਹ ਕਹਿ ਰਿਹਾ ਜੀ ਬਿਜਲੀ ਵਾਲੇ ਆ ਰਹੇ ਆ ਜੀ, ਬਸ ਠੀਕ ਹੋ ਰਹੀ ਆ ਜੀ।
ਨਹੀਂ ਤਾਂ ਚਲੋ ਜੀ, ਉਨੀ ਦੇਰ ਤਾਂ ਲਾਈਟ ਨਹੀਂ ਤੇ ਜਨਰੇਟਰ ਚਲਾ ਲੈਣ।
ਹਾਂ, ਜਨਰੇਟਰ ਇਹੀ ਤਾਂ ਸਾਡਾ ਸਵਾਲ ਹੈ ਜੀ, ਜੇ ਸਿਵਲ ਹਸਪਤਾਲ 'ਚ ਜਨਰੇਟਰ ਵੀ ਆ, ਉਹ 12 ਵਜੇ ਤੱਕ ਚਲਾਇਆ ਨਹੀਂ ਗਿਆ ਜੀ।
ਹਾਂ ਹਾਂ ਹਾਂ, ਉਹ ਕਿਉਂ ਨਹੀਂ ਚਲਾਇਆ ਗਿਆ ਉਹ ਜਨਰੇਟਰ? ਕਿਉਂਕਿ ਅਗਲਾ ਜਨਰੇਟਰ ਵੱਖਰਾ, ਪਿਛਲਾ ਜਨਰੇਟਰ ਵੱਖਰਾ, ਇਸੇ ਕਰਕੇ ਵੱਖਰੇ ਵੱਖਰੇ ਜਨਰੇਟਰ ਹੈ ਅਤੇ
ਕਿਹਦੇ ਲਈ ਫਿਰ ਕਿਹਦੀ ਕਿਸ ਜਿਸ ਮੁਲਾਜ਼ਮ ਦੀ ਡਿਊਟੀ ਆ ਜਾਂ ਅਣਗਹਿਲੀ ਆ, ਉਹਦੇ ਲਈ ਫਿਰ ਤਾਂ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਜੀ, ਤੁਸੀਂ ਉਹਨਾਂ ਨੂੰ ਪੁੱਛੋ।
ਦੇਖੋ, ਮੈਨੂੰ ਇਹਨਾਂ ਨੇ ਜਿਹੜਾ 11-12 ਵਜੇ ਕਿਹਾ ਸੀ, ਉਦੋਂ ਅਸੀਂ SDO ਸਾਹਿਬ ਨੂੰ ਕਹਿ ਦਿੱਤਾ ਸੀਗਾ ਕਿ ਇੱਕ ਫੇਜ਼ ਨਹੀਂ ਆਉਂਦਾ ਪਿਆ ਅਤੇ ਆ ਕੇ ਇਹਨੂੰ ਠੀਕ ਕਰ ਦਿਓ। ਠੀਕ ਹੈ, ਜੇ ਉਨੀ ਦੇਰ ਤੱਕ ਨਹੀਂ ਹੈ ਤਾਂ ਇਹ ਤਾਂ ਜਨਰੇਟਰ ਚਲਾਉਣਾ।
ਜੀ ਜੀ
ਮੈਂ ਉਹਨੂੰ ਜਿਹੜਾ ਨਰਸਿੰਗ ਸਿਸਟਰ, ਨਰਸਿੰਗ ਜਿਹੜੇ ਵਾਰਡ 'ਚ ਨਹੀਂ ਹੈ, ਉਹ ਵਾਲੀ ਸਟਾਫ ਨੂੰ ਕਹੋ ਮੈਨੂੰ ਫੋਨ ਕਰੇ, ਇਨਫੋਰਮ ਤਾਂ ਕਰੇ ਨਾ ਕਿ ਨਹੀਂ ਇਹ ਲਾਈਟ ਆ ਰਹੀ ਹੈਗੀ।
ਜੀ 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 ਬਿਲਕੁਲ। ਅਸੀਂ ਇਸੇ ਲਈ ਇਹ ਤੁਹਾਡੇ ਧਿਆਨ 'ਚ ਲਿਆਂਦਾ ਕਿ ਕੱਲ੍ਹ ਦੇ ਨਵਜਾਤ ਸ਼ਿਸ਼ੂ ਜਿਹੜੇ ਉਹ ਬਿਨਾਂ ਪੱਖਿਆਂ ਤੋਂ ਨੇ, ਤੇ ਇੱਥੇ ਤੁਹਾਡੇ ਦਫ਼ਤਰਾਂ ਦੇ ਬਾਹਰ ਬਿਨਾਂ ਕਿਸੇ ਬੰਦੇ ਦੇ ਪੱਖੇ ਚੱਲ ਰਹੇ ਨੇ ਜੀ।
ਬਿਨਾਂ ਬੰਦਿਆਂ ਦੇ ਪੱਖੇ ਚੱਲਦੇ ਪਏ, ਉੱਥੇ ਲੋਕੀ ਬੈਠੇ ਹੋਣੇ ਆ। ਚਲੋ ਮੇਰੀ
ਕੋਈ ਨਹੀਂ ਬੈਠਾ ਜੀ, ਅਸੀਂ ਉੱਥੇ ਹੀ ਖੜ੍ਹੇ ਹਾਂ। ਇਹੀ ਗੱਲ ਦਾ ਤਾਂ ਇਹ ਸਵਾਲ ਤੁਹਾਨੂੰ ਕੀਤਾ ਜੀ ਕਿ ਤੁਹਾਡੇ ਆਫਿਸ ਦੇ ਬਾਹਰ ਵੀ ਪੱਖਾ ਚੱਲ ਰਿਹਾ ਤੇ ਜਿੱਥੇ ਪੇਸ਼ੈਂਟ ਨੇ ਉੱਥੇ ਜਿਹੜੇ ਮੁਲਾਜ਼ਮਾਂ ਵੱਲੋਂ ਅਣਗਹਿਲੀ ਕੀਤੀ ਜਾ ਰਹੀ ਹੈ ਕਿ ਜਨਰੇਟਰ ਤੱਕ ਨਹੀਂ ਚਲਾਇਆ ਗਿਆ।
ਦੇਖੋ ਉੱਥੇ ਹਾਂ, ਜਨਰੇਟਰ ਤਾਂ ਚਲਾਉਣਾ ਚਾਹੀਦਾ ਸੀ ਨਾ ਇਹਨਾਂ ਨੂੰ। ਅਤੇ ਜਿਹੜੇ ਐਕਚੁਅਲ ਜਿਹੜਾ ਮੇਰੇ ਕਮਰੇ ਦੇ ਬਾਹਰ ਹੋਣਾ ਨਾ, ਮੈਂ ਕਿਹਾ OT 'ਚ ਕੋਈ ਕੰਮ ਹੋਇਆ ਹੋਣਾ, ਉਹਨਾਂ ਨੇ ਚਲਾਇਆ ਹੋਣਾ, ਸਵੇਰ ਦਾ ਤਾਂ ਨਹੀਂ ਚੱਲ ਰਿਹਾ ਸੀ। ਚਲੋ ਮੈਂ ਇੱਕ ਮਿੰਟ ਮੈਂ ਸਟਾਫ ਨੂੰ ਪੁੱਛਦੀ ਹਾਂ ਵੀ ਤੁਸੀਂ ਜਨਰੇਟਰ ਕਿਉਂ ਨਹੀਂ ਚਲਾਇਆ ਹੈਗਾ ਹੁਣ ਤੱਕ ਇੱਧਰਲੇ ਪਾਸੇ, ਜੇ ਨਹੀਂ ਲਾਈਟ ਆਈ ਤਾਂ।
ਬਿਲਕੁਲ ਮੈਡਮ, ਇਹ ਪੁੱਛ ਕੇ ਇਹ ਜਿਹੜਾ ਜਾਂ ਜਨਰੇਟਰ ਚਲਵਾਇਆ ਜਾਵੇ ਤੇ ਜਾਂ ਨਾਲੇ ਉਸ ਵਿਅਕਤੀ ਦੀ ਜਵਾਬਦੇਹੀ ਤੈਅ ਕੀਤੀ ਜਾਣੀ ਚਾਹੀਦੀ ਹੈ ਕਿ ਜਿਹਦੇ ਵੱਲੋਂ ਇਹ ਅਣਗਹਿਲੀ ਕੀਤੀ ਗਈ ਹੈ ਜੀ।
ਹਾਂਜੀ, ਮੈਂ ਤੁਹਾਨੂੰ ਇਨਫੋਰਮ ਕਰਦੀ। ਹਾਂਜੀ ਹਾਂਜੀ, ਠੀਕ ਹੈ ਜੀ, ਮੈਂ ਤੁਹਾਨੂੰ ਦੱਸਦੀ ਹਾਂ, ਚਲਵਾਨੀ ਜਨਰੇਟਰ ਮੈਂ।
ਠੀਕ ਹੈ ਜੀ, ਠੀਕ ਹੈ ਜੀ, ਓਕੇ ਜੀ, thank you ਜੀ।
ਹਾਂਜੀ ਹਾਂਜੀ।